ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ੂਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਜਿਹੜਾ ਵਾ ਅਟਾਰੀ ਵਾਹਗਾ ਬਾਰਡਰ ਜਿਹੜਾ ਲਾਗੇ ਪੈਂਦਾ ਵਾ।
ਅਜਨਾਲਾ।
ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਤੇ ਅੱਜ ਤੁਹਾਨੂੰ ਕਾਫੀ ਗਿਣਤੀ 'ਚ ਪਸ਼ੂ ਉਤਰਾ ਵੀਰ ਜੀ ਹੋਣਾਂ ਕੋਲ ਹੈਗੇ ਆ, ਤੇ ਪਰ ਤੁਹਾਨੂੰ ਪੰਜ ਛੇ ਤੁਹਾਨੂੰ ਵਿਖਾਵਾਂਗੇ ਜਿਹੜੀਆਂ ਅੱਜ ਵੇਚਣ ਲਈ ਵਿਖਾਉਣੀਆਂ ਵਾ। ਆਹ ਦੇਖ ਸਕਦੇ ਕਾ ਮੱਝ ਬੜੇ ਨੋਰਮਲ ਜਿਹੇ ਰੇਟ 'ਚ ਤੁਹਾਨੂੰ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ, ਤਾਜੀ ਸੂਈ ਆ। ਤੇ ਕੋਈ ਗੱਭਣ ਆ, ਕੋਈ ਮਾਲ ਉਧਰ ਵੀ ਬੱਝਾ ਆ, ਕੋਈ ਅੰਦਰ ਵੀ ਬੱਝੀਆਂ ਵਾ। ਜਿਹੜੀਆਂ ਵਾ ਮਾਲ ਹੈ ਸਾਰਾ ਹੀ ਵਿਕਣ ਵਾਲਾ ਵਾ, ਪਰ ਜਿਹੜੀਆਂ ਅੱਜ ਤੁਹਾਨੂੰ ਵੀਡੀਓ 'ਚ ਦਿਖਾਉਣੀਆਂ ਵਾ, ਬਸ ਇਹੀ ਤੁਹਾਨੂੰ ਦਿਖਾਉਣੀਆਂ ਵਾ ਜਿਹੜੀਆਂ ਸੂਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਵਧੀਆ, ਤੁਸੀਂ ਸੁਣਾਓ ਭਾਜੀ, ਠੀਕ ਠਾਕ ਜੀ?
ਹੋਰ ਵੀਰ ਜੀ ਠੀਕ ਠਾਕ ਜੀ? ਠੀਕ ਠਾਕ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, ਪ੍ਰਿੰਸਪਾਲ ਸਿੰਘ ਭਾਜੀ, ਪਿੰਡ ਸ਼ੂਰਾ,
ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ,
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵੀਰ ਜੀ।
ਤੇ ਲਾਗੇ ਆਪਾਂ ਨੂੰ ਅਟਾਰੀ ਵਾਹਗਾ ਬਾਰਡਰ।
ਅਟਾਰੀ ਬਾਰਡਰ ਪੈਂਦਾ ਵੀਰ ਜੀ।
ਠੀਕ ਆ,
ਹਾਂਜੀ, ਆਪਾਂ ਨੂੰ ਵੀਹ ਪੱਚੀ ਸਾਲ ਹੋ ਗਏ ਆ ਵਪਾਰ ਦਾ ਕੰਮ ਕਰਦਿਆਂ ਨੂੰ।
ਠੀਕ ਆ।
ਹਾਂਜੀ, ਪਹਿਲੀ ਵਾਰ ਤੁਹਾਡੇ ਨਾਲ ਮੇਲ ਹੋਣ ਲੱਗੇ ਆ।
ਆਹ ਪਹਿਲੀ ਵਾਰੀ ਵੀਡੀਓ ਲੱਗੇ ਆ ਪਾਉਣ।
ਹਾਂਜੀ ਹਾਂਜੀ, ਤੇ ਪਹਿਲੀ ਵਾਰੀ ਵੀਡੀਓ ਪਾਉਣ ਲੱਗੇ ਆ। ਆ ਫੋਨ ਨੰਬਰ ਆਪਣਾ ਵੀਰ ਜੀ ਅਠਾਨਵੇਂ ਸੱਤ ਛਿਆਸੀ ਸੋਲਾਂ ਜ਼ੀਰੋ ਸਤਵੰਜਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ। ਹਾਂਜੀ, ਠੀਕ ਹੈ ਜੀ। ਤੇ ਪਸ਼ੂ ਆਪਣੇ ਕੋਲ ਹਰ ਵੈਰਾਈਟੀ ਦਾ ਆਉਂਦਾ ਫਿਰ?
ਹਾਂਜੀ ਹਾਂਜੀ ਜੀ, ਜਿੱਡੀ ਮਰਜ਼ੀ ਗਾਂ, ਵੱਡੀ ਤੋਂ ਵੱਡੀ, ਵੱਡੀ ਤੋਂ ਵੱਡੀ ਮੱਝ ਆਉਂਦੀ ਹੈ ਵੀਰ ਜੀ।
ਅੱਛਾ, ਤੇ ਨੋਰਮਲ ਰੇਟ 'ਚ ਵੀ ਤੇ ਵੱਡੇ ਰੇਟ ਵਾਲੀਆਂ ਵੀ।
ਹਾਂਜੀ, ਸਾਰੇ ਜੀ, ਸਾਰੇ ਜੀ।
ਠੀਕ ਹੈ। ਤੇ ਅੱਜ ਵੇਚਣ ਵਾਲੀਆਂ ਆ ਜਿਹੜੀਆਂ ਸੂਈਆਂ ਹਨਾ, ਤੇ ਰੇਟ ਬਿਲਕੁਲ ਨੋਰਮਲ ਹੀ ਕਰਨੇ ਫਿਰ ਅੱਜ?
ਹਾਂਜੀ ਹਾਂਜੀ, ਨਾਰਮਲ ਜੀ, ਨਾਰਮਲ।
ਕੋਈ ਵੀਡੀਓ ਵੇਖੇ ਇੱਕ ਵਾਰੀ ਹਨਾ ਪੂਰੀ ਜ਼ਰੂਰ। ਆਹ ਸੂਈਆਂ ਤੇ ਜਿਹੜੀਆਂ ਉਧਰ ਵੱਜੀਆਂ ਜੇ।
ਉਹ ਗੱਭਣਾਂ ਵੀਰ ਜੀ, ਤਿੰਨ ਵੱਛੀਆਂ ਵੱਡੀਆਂ ਜੋ।
ਅੱਛਾ
ਹਾਂਜੀ, ਉਹ ਫਿਰ ਅਗਲੀ ਵੀਡੀਓ 'ਚ ਪਾਵਾਂਗੇ ਤਿਆਰ ਕਰਕੇ।
ਅੱਛਾ, ਇੱਕ ਵਾਰੀ ਵਿਖਾ ਦਈਏ ਵੈਸੇ।
ਹਾਂਜੀ, ਵਿਖਾ ਦਿਓ ਜੀ, ਵਿਖਾ ਦਿਓ।
ਆ ਕੱਚੀਆਂ ਆ ਅਜੇ, ਤੇ ਵੀਰ ਜੀ ਹੁਣੀ ਕਹਿੰਦੇ ਸੀ ਕਿ ਅਗਲੀ ਵੀਡੀਓ 'ਚ ਹੀ ਪਾਵਾਂਗੇ।
ਇਹ ਜੀ ਤੀਹ ਪਲੱਸ ਵਾਲੀ ਹੈ।
ਅੱਛਾ,
ਹਾਂਜੀ, ਜਰਸੀ ਦਾ ਅੰਗ ਰੱਖਦੀ ਹੈ।
ਦਿਖਾ ਹੀ ਦੇ ਜੀ ਤੋਰ ਕੇ ਆਹ ਵਾਲੀ। ਅਜੇ ਤਿਆਰ ਹੋਣੀ ਆ, ਅਜੇ ਚੰਗੀ ਭਰਨੀ ਆ, ਤੇ ਚੰਗੇ ਵੱਡੇ ਕੱਦ ਕਾਠ 'ਚ ਆ ਜਰਸੀਆਂ ਦੇ ਹਿਸਾਬ ਨਾਲ। ਪੂਰੀ ਪਲੀ ਵੈੜ ਆ, ਤੀਹ ਪਲੱਸ ਵਾਲੀ ਦੱਸਦੇ ਆ ਇਹ। ਬਾਕੀ ਕੱਦ ਕਾਠ ਇਹਦਾ ਜਿਹੜਾ ਐਚ ਐਫ ਗਾਵਾਂ ਤੋਂ ਵੀ ਉੱਚਾ ਆ। ਅਜਲਾ ਹੈ ਜੀ, ਫਾਰਮ ਵਾਲੀਆਂ ਗਾਵਾਂ ਦਾ ਭੁਲੇਖਾ ਪਾਉਂਦੀ ਹੈ ਇਹ ਵੀ। ਚੰਗੀ ਸਾਂਭ ਵਾਲੇ ਘਰੋਂ ਆਈ ਹੈ।
ਚੰਗੀ ਵਾਗਰੂ ਜੀ, ਠੰਡੀ ਠੁੰਡੀ ਹੈ ਜੀ।
ਆਹ ਦੇਖ ਸਕਦੇ
ਐ ਮੱਛੀ
ਥਣਾਂ ਦਾ ਸਾਈਜ਼ ਗੈਪ, ਮਿਲਕ ਵੇਨ ਚੰਗੀ ਆ। ਕਿੰਨਾ ਦੁੱਧ ਦੱਸਿਆ ਇਹ ਕੱਢ ਜੂਗੀ?
ਭਾਈ ਪਿਛਲੇ ਸੂਏ ਨਾਲ ਤੀਹ ਕਿਲੋ ਚੋਇਆ ਹੈ, ਐਤਕੀ ਤੀਹ ਕਿਲੋ ਤੋਂ ਵੱਧ ਦੁੱਧ ਦੇਗੀ।
ਠੀਕ ਆ।
ਹਾਂਜੀ,
ਤੇ ਬਾਕੀ ਚਲੋ ਇਹਦਾ ਤੇ ਕੋਈ ਫੋਨ ਤੇ ਪੁੱਛ ਲੈਣ।
ਫੋਨ ਤੇ ਪੁੱਛ ਸਕਦਾ ਭਾਜੀ।
ਤੇ ਆਹ ਕਿੰਨੇ ਕੁ ਦੁੱਧ ਵਾਲੀਆਂ ਉਤਰਾਂ?
ਇਹ ਵੀਹ ਕਿਲੋ ਦਿੰਦੀ ਹੈ ਵੱਛੀ ਦੁੱਧ, ਪਰ ਦਿਨ ਦਸ ਖੜਦੀ ਹੈ।
ਅੱਛਾ, ਵੀ ਦਿਨ ਜੇ ਖੜਦੀ ਆ।
ਹਾਂਜੀ, ਇਹ ਛਿੱਗੀ ਹੈ ਮੂੰਹ।
ਇਹ ਮੂੰਹ ਛੇ ਦੰਦ ਆ,
ਹਾਂਜੀ, ਇਹ ਦੁੱਧ ਵੀਹਾਂ ਤੋਂ ਬਾਹਰ ਹੀ ਦਿੰਦੀ ਹੈ ਵੱਛੀ।
ਇਹ ਵੀ ਵੀਹਾਂ ਬਾਹਰ ਚੱਲਣ ਵਾਲੀ ਆ।
ਹਾਂਜੀ
ਬਾਕੀ ਥਣ ਹਵਾਨੇ ਇਹਨਾਂ ਦੇ ਵੀ ਮਿਲਕ ਵੇਨ ਚੰਗੀ ਤਰ੍ਹਾਂ ਦੇਖ ਸਕਦੇ। ਬਾਕੀ ਇਹ ਵੀ ਜੇ ਇਹਨਾਂ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਤੇ ਹੁਣ ਸਾਂਭ ਛੱਡ ਕੇ ਦੇ ਦੋਗੇ ਜਿਹੜਾ ਹਨਾ,
ਹਾਂਜੀ, ਕੋਈ ਗੱਲ ਨਹੀਂ, ਫੋਨ ਤੇ ਭਾਜੀ ਕਰ ਲੈਣ।
ਕੋਈ ਫੋਨ ਲਾ ਕੇ ਪੁੱਛੇ।
ਹਾਂਜੀ
ਬਾਕੀ ਬਿਲਕੁਲ ਸਿੱਧੀਆਂ ਵੱਛੀਆਂ ਵਾ ਜਿਹੜੀਆਂ ਦੇਖ ਸਕਦੇ ਬਿਲਕੁਲ।
ਭਾਈ, ਸ਼ੌਕੀਨ ਹੈ, ਕੀ ਦੰਦ ਆ ਮੂੰਹ। ਹੋਰ ਕੀ ਦਿਖਾ ਦਿੰਦਾ ਜੀ।
ਇਹ ਵੀ ਕਹਿੰਦੇ ਚਲੋ ਤੋਰ ਹੀ ਦਿੰਦੇ ਆ। ਇਹ ਤਾਂ ਆਪਾਂ ਬਸ ਤੁਹਾਨੂੰ ਵੈਸੇ ਦਿਖਾਉਣ ਹੀ ਦਏ ਆ ਕਿ ਜਿਹੜਾ ਇਹ ਵੀ ਮਾਲ ਹੈਗਾ ਵਾ।
ਭਾਜੀ ਪੂਰੀ ਜਵਾਨ ਵੱਛੀ ਆ।
ਕੱਦ ਕਾਠ 'ਚ ਇਹ ਵੀ ਚੰਗੀ ਆ, ਜੋ ਲੈ ਆਓ। ਬਾਕੀ ਕੋਈ ਵੀਰ ਆਣ ਕੇ ਵੇਖੇ, ਪਸ਼ੂ ਵੀਰ ਜੀ ਉਹਨਾਂ ਕੋਲ ਸੋਹਣੇ ਆ। ਉਹ ਅੰਦਰ ਵੀ ਕੁਛ ਮੱਝਾਂ ਬੱਝੀਆਂ ਵਾ, ਕੁਛ ਉਹ ਵੀ ਗਾਵਾਂ ਆ, ਸਾਰਾ ਮਾਲ ਉਤਰਾ ਵਿਕਣ ਵਾਲਾ ਆ, ਪਰ ਥੋੜਾ ਤਿਆਰ ਕਰਨ ਵਾਲੀਆਂ ਵਾ।
ਉਹ ਕੱਚੀ ਮੱਝ ਵਿਖਾ ਦੇ ਵਾਹਿਗੁਰੂ ਜੀ। ਕੀ ਬਾਹਰ
ਮੱਝ ਕਿੰਨੇ ਦੁੱਧ ਵਾਲੀ ਜੇ?
ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਆ।
ਠੀਕ, ਇਹ ਵੀ ਗੱਭਣ ਆ ਜੇ ਹਨਾ?
ਹਾਂਜੀ, ਗੱਭਣਿਆ ਦਿਨ ਦਸ ਖੜਦੀ ਆ, ਪਰ ਤਿਆਰ ਹੋ ਕੇ ਪੂਰਾ ਐ ਬੈਕ ਸਾਈਡ ਚੱਟਾ ਲੈਣ।
ਅੱਛਾ, ਤੇ ਇੱਕ ਆਹ ਜਿਹੜੀ ਮੱਝ ਜੇ?
ਇਹ ਜੀ ਦੁੱਧ ਇਸ ਵੇਲੇ ਬਾਰਾਂ ਕਿਲੋ ਆ, ਪਰ ਬੱਚਾ ਮਰ ਗਿਆ, ਮੈਂ ਉਹ ਆ ਬੂਸ਼ੀ ਚੰਗੀ ਇਹਦੀ।
ਅੱਛਾ ਅੱਛਾ, ਉਹ ਬੂਸ਼ੀ ਵਾਲੀ ਆ,
ਹਾਂਜੀ ਹਾਂਜੀ
ਉਹ ਵੀ ਉਤਰਾ ਵਿਕਾਊ ਆ।
ਹਾਂਜੀ, ਵਿਕਾਊਗਾ ਜੀ, ਵਿਕਾਊ।
ਚਲੋ ਉਹ ਵੀ ਤੁਹਾਨੂੰ ਹੁਣੇ ਵਿਖਾ ਦਿੰਨੇ ਆ। ਆਹ ਦੇਖ ਸਕਦੇ ਪੂਰੀ ਜਵਾਨ ਮੱਝ ਆ ਜਿਹੜੀ ਆਹ ਵਾਲੀ। ਇਹ ਵੀ ਉਸ ਤਰ੍ਹਾਂ ਵੀਰ ਜੀ ਨੇ ਕਹਿੰਦੇ ਸੀ ਤਿਆਰ ਕਰਕੇ ਹੀ ਪਾਉਣੀ ਆ। ਪਸ਼ੂ ਇਸ ਤਰ੍ਹਾਂ ਵੀਰ ਜੀ ਨਾਲ ਕਾਫੀ ਆਈ ਚਲਾਈ ਤੇ ਲੱਗੇ ਰਹਿੰਦੇ, ਚੱਲਦੇ ਰਹਿੰਦੇ ਆ। ਲੈ ਜਾਓ ਜੀ,
ਲੈ
ਬਾਕੀ ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਰੇਟ ਬਿਲਕੁਲ ਨੋਰਮਲ ਵੀਰ ਜੀ ਹੁਣੀ ਕਹਿੰਦੇ ਕਿ ਪਾਉਣੇ ਆ ਜਿਹੜੀਆਂ ਸੂਈਆਂ ਵਾ। ਬਾਕੀ
ਇਹ ਘਰੇ ਵੀਰ ਜੀ ਚੋਈ ਆ, ਪੰਦਰਾਂ ਕਿਲੋ ਦੁੱਧ ਭਰਿਆ ਇਹਨੇ ਜੀ, ਪੰਦਰਾਂ ਕਿਲੋ ਦੁੱਧ ਭਰਿਆ ਵੀਰ ਜੀ ਇਹਨੇ।
ਹਾਂਜੀ ਪੰਦਰਾਂ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਇਹਨੇ ਚਵਾਇਆ ਜਿਹੜਾ ਪਿਛਲੇ ਸੂਏ। ਤੇ ਆਹ ਜਿਹੜੀ ਮੱਝ ਭੂਸ਼ੀ ਵਾਲੀ ਆ, ਤੇ ਇਹ ਵੀ ਵਿਕਾਊ, ਤੇ ਇਹਦਾ ਰੇਟ ਵੀ ਜਿਹੜਾ ਨੋਰਮਲ ਜਿਹਾ ਹੀ ਆ। ਜੇ ਕਿਸੇ ਨੇ ਇਹਦੇ ਬਾਰੇ ਵੀ ਪੁੱਛਣਾ ਹੋਵੇ ਤੇ ਪੁੱਛ ਸਕਦੇ। ਕਿੰਨਾ ਦੁੱਧ ਇਹਦੇ ਕੋਲ ਪੱਕਾ?
ਵੀਰ ਜੀ ਦਸ ਕਿਲੋ ਬੋਲਾ ਜੀ।
ਅੱਛਾ, ਦਸ ਲੀਟਰ ਹੈਗਾ ਇਹਦੇ ਕੋਲ।
ਹਾਂਜੀ, ਦਸ ਕਿਲੋ ਬੋਲਾ ਵੀਰ ਜੀ, ਪੂਰੀ ਤਿਆਰ ਆ ਹੁਣ।
ਅੱਛਾ
ਹਾਂਜੀ, ਬੱਚਾ ਇਦਾਂ ਨਾ ਜ਼ਿਆਦਾ ਹੀ ਉਦਣ ਮਾਲ ਤੇ ਵਿਕ ਗਿਆ ਤੇ ਉਹ ਸਿੰਘ ਚ ਪਾ ਲਿਆ ਇਹਨੇ।
ਅੱਛਾ ਅੱਛਾ, ਠੀਕ ਆ, ਚਲ
ਹਾਂਜੀ ਹਾਂਜੀ, ਬਾਕੀ ਚੰਗੀ ਹੈ ਭਾਜੀ, ਚਵਾਈ ਚ ਵੀ ਬਹੁਤ ਚੰਗੀ, ਸਾਫ਼ ਹੈ ਚਵਾਈ ਦੀ।
ਠੀਕ ਆ।
ਹਾਂਜੀ,
ਚਲੋ ਹੁਣ ਗਾਵਾਂ ਜਿਹੜੀਆਂ ਵਾ ਇੱਧਰੋਂ ਤੁਹਾਨੂੰ ਦਿਖਾਈਏ। ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਇਹਦੇ ਮਗਰ ਹੈ ਜੀ ਬੱਚਾ ਜੀ, ਇਹ ਤਿੰਨਾਂ ਦਿਨਾਂ ਦੀ ਸੂਈ ਜੋ,
ਇਹਦੇ ਮਗਰ ਬੱਚਾ ਥੱਲਿਓਂ ਦੇਖ ਸਕਦੇ ਜੀ, ਚੰਗੀ ਬਣੀ।
ਦੁੱਧ ਵੀਹ ਤੋਂ ਬਾਹਰ ਚੱਲ ਰਿਹਾ ਜੀ ਇਹਦਾ।
ਆ ਜਾਓ ਲੈ ਆਓ ਜੀ।
ਕੱਦ ਵਜਨ ਪੂਰਾ ਜਵਾਬ।
ਸੂਈ ਸਵਾਈ ਆ,
ਦੁੱਧ ਖੋਲੋ
ਬਾਕੀ ਥੱਲਿਓਂ ਬੜੀ ਤਿਆਰ ਹੋਈ ਆ, ਚੰਗੇ ਖੁੱਲੇ ਹਵਾਨੇ ਦੀ ਮਾਲਕ ਆ।
ਹਾਂ, ਦੇਖ ਸਕਦੇ ਥਾਂ। ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਵੀਰ ਜੀ, ਇਸ ਵੇਲੇ ਤੋਂ ਬਾਈ ਤੇਈ ਕਿਲੋ ਤਿਆਰ ਦੁੱਧ।
ਤਿਆਰ ਬਾਈ ਤੇਈ ਕਿਲੋ।
ਹਾਂਜੀ ਵੀਰ ਜੀ, ਦੁੱਧ ਚੰਗੀ ਸੇਵਾ ਕਰੀਏ ਤੇ ਪੰਜੀ ਕਿਲੋ ਚਵਾਈ ਜਾਊਗੀ ਆਪਣੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ? ਅੱਛਾ, ਪੰਜ ਕਿਲੋ ਤੱਕ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਬਾਈ ਤੇਈ ਕਿਲੋ ਘਰੋਂ ਚਵਾ ਦੋਗੇ ਬਿਲਕੁਲ?
ਮੈਂ ਨਾ ਜੀ ਦੋਵੇਂ ਟਾਈਮ ਆ ਕੇ ਚੋਣ, ਤਿੰਨ ਟਾਈਮ ਚੋਣ ਆ ਕੇ ਗਾਹਕ, ਜਿਹੜਾ ਸਾਡੇ ਘਰ ਆ ਇਸ ਵੇਲੇ ਬਾਈ ਕਿਲੋ ਐ ਤੋਲਵੇਂ ਆ।
ਅੱਛਾ, ਤੇ ਮੁੱਲ ਇਹਦਾ ਫਿਰ
ਮੁੱਲ ਕਰਦੇ ਜੀ ਪਝੱਤਰ, ਦੇ ਦਾਂਗੇ ਪੈਂਹਠ ਦੀ।
ਪੈਂਹਠ ਦੀ ਦੇ ਦੋਗੇ?
ਹਾਂਜੀ, ਮੈਂ ਨਾ ਜਿੰਨਾ ਹੈਪੀ ਭਾਜੀ ਕਹੋਗੇ ਓਨਾ ਮਾਣ ਕਰ ਦਾਂਗੇ।
ਹੋਰ ਕਰ ਦੋਗੇ ਮਨ? ਕਰ ਦਈਏ ਸੱਠ ਤੋਂ ਅੰਦਰ ਕਰੀਏ ਫਿਰ।
ਚੌ ਕਰਤਾ ਜੀ ਭਾਜੀ, ਹਜ਼ਾਰ ਕਰ ਦਾਂਗੇ।
ਕਿੰਨੇ ਕਰ ਦੋਗੇ? ਯਾਰ ਹਜ਼ਾਰ ਕਰ ਦੋਗੇ ਸੱਠ ਤੋਂ ਅੰਦਰ।
ਹਾਂਜੀ।
ਠੀਕ ਹੈ ਜੀ। ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ। ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣਾ ਦਾ ਸਾਈਜ਼ ਗੈਪ ਵੀ ਚੰਗਾ ਵਾ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਆ, ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ, ਕਿਉਂਕਿ ਪੈਸੇ ਤੁਸੀਂ ਖਰਚਣੇ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ। ਤੇ ਹੁਣ ਇੱਕ ਆਹ ਜਿਹੜੀ ਵੈੜ ਤੁਹਾਨੂੰ ਕਾਫੀ ਖੂਬਸੂਰਤ ਦਿਖਾਉਣੀ ਆ, ਚੰਗੇ ਕੱਦ ਕਾਠ 'ਚ।
ਇਹ ਦੋਂਦੀ ਹੈ ਜੀ ਮੂੰਹੋਂ, ਇਹ ਦੋਂਦੀ ਹੈ ਮੂੰਹੋਂ, ਪਹਿਲਣ ਆ।
ਹਾਂਜੀ। ਅੱਛਾ, ਮੂੰਹ ਮੂੰਹ ਦੋ ਦੰਦ ਦੇ, ਸੂਆ ਪਹਿਲਾ, ਤੇ ਮਗਰ ਵੱਛੀ ਪੂਰੇ ਕਮਾਲ ਦੀ ਫਿਰ।
ਹਾਂਜੀ, ਮਗਰ ਵੱਛੀ। ਹਾਂਜੀ ਹਾਂਜੀ।
ਤੇ ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਅੱਜ ਤੀਜਾ ਦਿਨ ਹੋ ਗਿਆ ਜੀ।
ਠੀਕ ਆ।
ਹਾਂਜੀ।
ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਚੌਦਾਂ ਕਿਲੋ ਹੋਊਗਾ ਜੀ।
ਅੱਛਾ, ਹੁਣ ਤਿਆਰ ਜਿਹੜਾ ਮੌਕੇ ਤੇ ਕਿੰਨਾ ਦੁੱਧ ਕਰੀ ਜਾਊਗੀ?
ਹਾਂਜੀ, ਤਿਆਰ ਹੈ ਜੀ। ਦੁੱਧ ਇਹਨੇ ਚੌਦਾਂ ਪੰਦਰਾਂ ਕਿਲੋ ਕਰੀ ਜਾਣਾ ਜੀ, ਪਹਿਲਣ ਨੇ, ਉਮਰ ਵਾਲੀ ਵੱਛੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਮਗਰ ਵੱਛੀ ਬਹੁਤ ਸੋਹਣੀ ਹੈ ਜੀ, ਆ ਵੇਖੋ।
ਮਗਰ ਇਹਦੇ ਵੱਛੀ ਬੜੀ ਸੋਹਣੀ ਆ, ਤਾਜ਼ਾ ਹੀ ਆ ਬੱਚਾ, ਚਲੋ ਤੁਹਾਡੇ ਸਾਹਮਣੇ ਹੀ ਆ, ਅਜੇ ਬਹੁਤੇ ਦਿਨਾਂ ਦਾ ਨਹੀਂ ਆ।
ਹਾਂਜੀ
ਫਿਕਸ ਜਿਹਾ ਹਵਾਨਾ ਵਾ ਜਿਹੜਾ ਬਿਲਕੁਲ। ਅੱਜ ਲੈ ਆਇਆ।
ਹੈਪੀ ਵੀਰ ਜੀ, ਆ ਵੇਖ ਲਓ, ਦੰਦ ਵੀ ਕਈ ਅੱਧਾ ਹੀ ਕਹਿੰਦਾ, ਵੇਖ ਲਓ, ਦੋ ਦੰਦ ਹੈ ਜੀ।
ਆ ਦੇਖ ਸਕਦੇ ਪਿਓਰ ਦੋ ਦੰਦ ਆ।
ਹਾਂਜੀ।
ਠੀਕ ਆ। ਤੇ ਥਣ ਵੀ ਜਿਹੜਾ ਬੜਾ ਕਮਾਲ ਦਾ ਵਾ ਇਹਦੇ ਕੋਲ, ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਤੇ ਬਿਲਕੁਲ ਫਿਕਸ ਹਵਾਨਾ ਵਾ ਜਿਹੜਾ ਇਹਦਾ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਮਾਨਾ ਭਾਜੀ ਓਕੇ, ਕਿਸੇ ਗੱਲ ਦੀ ਨਹੀਂ ਪ੍ਰੋਬਲਮ ਜੀ।
ਤੇ ਇਹਦਾ ਫਿਰ ਮੁੱਲ?
ਹੈਪੀ ਭਾਜੀ, ਮੁੱਲ ਤੇ ਪੰਜਾਹ ਕਰਦੇ ਜੋ।
ਹਾਂਜੀ,
ਹਾਂਜੀ, ਦੇ ਦੇ ਪੰਤਾਲੀ ਦੀ।
ਹੋਰ ਕਰ ਦਈਏ ਮਾਨਤਾਨ,
ਜੋ ਜੋ ਕਰਾਉਣਾ ਕਰਾ ਲਓ ਵੀ।
ਚਾਲੀ ਦੀ ਦੇ ਦਈਏ?
ਚਲੋ ਹੋਰ ਹਜ਼ਾਰ ਛੱਡ ਦਿੰਦੇ।
ਅੱਛਾ, ਚਾਲੀ ਚੋਂ ਹਜ਼ਾਰ ਛੱਡ ਦੋਗੇ।
ਹਾਂਜੀ, ਛੱਡ ਦਾਂਗੇ।
ਠੀਕ ਆ। ਤੇ ਆ ਤਾਜੀ ਸੂਈ ਜੇ?
ਹਾਂਜੀ, ਅੱਜ ਸੂਈ ਜੋ ਜੀ।
ਹਾਂ, ਦੇਖ ਸਕਦੇ ਅਜੇ ਉਤਰ ਆਈ ਆ ਪਿੱਛੋਂ ਵੀ ਜਿਹੜੀ, ਅੱਜ ਰਾਤੀ ਸੂਈ ਹੈ।
ਇਹ ਮੈਂ ਦੋ ਤਿੰਨ ਕਿਲੋ ਵੀਰ ਜੀ ਚੋ ਵੀ ਲਈ ਹੈ।
ਦੋ ਤਿੰਨ ਕਿਲੋ ਕਹਿੰਦੇ ਕੋਈ ਚਵਾਈ ਕੀਤੀ ਆ ਇਹਦੀ, ਇੱਕੋ ਹੀ ਚਵਾਈ ਹੋਈ ਆ। ਬਾਕੀ ਇਹਦਾ ਕੱਦ ਨਹੀਂ ਬਹੁਤਾ ਵੱਡਾ, ਹਿਸਾਬ ਜਿਹਦਾ ਕੱਦ ਆ, ਪਰ ਉਹ ਹਿਸਾਬ ਆ ਜਿਹੜਾ ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਓਨੀ ਉੱਪਰੋਂ ਤੇ ਓਨੀ ਥੱਲਿਓਂ।
ਥਣ ਥੁਣ ਬਹੁਤ ਵੀਰ ਜੀ ਚੰਗਾ ਹੈ।
ਥਣ ਵੀ ਚੰਗਾ ਹੈ ਤੇ ਥੱਲਿਆਂ ਵੀ ਚੰਗੀ ਭਰੀ ਹੈ। ਇਹ ਆ ਵੀ ਜੇ ਕਿਸੇ ਦੀ ਜਗ੍ਹਾ ਹਿਸਾਬ ਦੀ ਹੈ ਤੇ ਦੁੱਧ ਜ਼ਿਆਦਾ ਚੋਣਾ ਤੇ ਉਹ ਵੀਰ ਵਾਸਤੇ ਚੰਗੀ ਹੈ।
ਫਿਰ ਜੇ ਜੂਰ ਦੀ ਹੈਪੀ ਵੀਰ ਜੀ ਸਾਰੀ ਪਾਤੀ।
ਬਾਕੀ ਉਹ ਦੋ ਦੰਦ ਵੈੜ ਲਾਗੇ ਤੁਸੀਂ ਆਪ ਹੀ ਦੇਖ ਸਕਦੇ ਕਿੱਡੀ ਹੈ। ਜੇਰ ਜੁਰ ਪਾਤੀ ਜਿਹਨੇ ਪ੍ਰੋਪਰ।
ਹਾਂਜੀ, ਪਾਤੀ ਜੀ, ਸਾਰੀ ਜੇਰ ਪਾਈ ਇਹਨੇ। ਜੇਰ ਜੂਰ ਦੀ ਆ ਗਰੰਟੀ ਆਪਣੀ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਥਣ ਦਾ ਰੰਗ ਹੀ ਇਹੋ ਜਿਹਾ ਵਾ ਤੇ ਬਹਾਨੇ ਤੇ ਨਾੜਾਂ ਵੀ ਚੰਗੀਆਂ ਵਾ। ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਜੀ ਵੱਛਾ ਹੀ ਦੇਤਾ ਹੈਪੀ ਭਾਜੀ ਇਹਨੇ।
ਇਹਦੇ ਮਗਰ ਵੀ ਬੱਚਾ ਹੀ ਆ, ਨਾੜੂ ਜਿਹੜਾ ਇਹਦਾ ਵੀ ਆਪਾਂ ਤਾਜ਼ਾ ਹੀ ਨਾਲ ਦੇਖ ਸਕਦੇ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹੈਪੀ ਭਾਜੀ, ਚੰਗੀ ਸੇਵਾ ਤੇ ਤੇ ਵੀਹ ਕਿਲੋ ਚਵਾਈ ਜਾਊਗੀ, ਨਾਰਮਲ ਸੇਵਾ ਤੇ ਪੰਦਰਾਂ ਸੋਲਾਂ ਕਿਲੋ ਚਵਾਈ ਜਾਊਗੀ।
ਅੱਛਾ, ਤੇ ਮੁੱਲ ਇਹਦਾ ਫਿਰ
ਮੁੱਲ ਹੈਪੀ ਭਾਜੀ, ਮੁੱਲ ਤੇ ਪਚਵੰਜਾ ਕਰਦੇ ਜੋ, ਪੰਜਾਹ ਦੀ ਦੇ ਦਾਂਗੇ।
ਪੰਜਾਹ ਦੀ ਕਿ ਹੋਰ ਕਰ ਦਈਏ ਮਨ?
ਹਾਂਜੀ। ਚੋ ਜੋ ਤੁਸੀਂ ਆਂਦੇ ਮਾਲਕਾ
ਜੈਸ ਨੂੰ ਪੰਤਾਲੀ ਦੀ ਦੇ ਦਈਏ।
ਚੋ ਦੇ ਦਿਓ, ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮਨ ਤੈਨੂੰ। ਇਹ ਆ ਵੀ ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ।
ਹਾਂ ਹਾਂਜੀ ਹਾਂਜੀ ਫੋਨ ਜ਼ਰੂਰ ਲਾਵੇ, ਫਿਰ ਕਰ ਦਾਂਗੇ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆਹ ਮੱਝ ਵੀ ਸੂਈ ਸਵਾਈ ਹੈ, ਇਹ ਕਿੰਨੇ ਦਿਨਾਂ ਦੀ ਸੂਈ ਜੇ?
ਹਾਂਜੀ। ਇਹਨੂੰ ਜੀ ਅੱਜ ਪੰਜ ਦਿਨ ਹੋ ਗਏ ਜੀ ਸੂਈ ਨੂੰ।
ਹਫ਼ਤੇ ਦੇ ਲਾਗੇ ਹੋ ਗਿਆ ਕਿ।
ਹਾਂਜੀ, ਹਫਤੇ ਦੇ ਹੋ ਗਏ ਜੀ।
ਤੇ ਦੁੱਧ ਕਿੰਨਾ ਜੇ?
ਦੁੱਧ ਵੀ ਜੀ ਨੌ ਕਿਲੋ, ਤੁਸੀਂ ਅੱਠ ਕਿਲੋ ਐ ਆ ਕੇ ਚੋ ਸਕਦੇ ਜੀ ਦੋਵੇਂ ਟਾਈਮ।
ਤੇ ਕਿੰਨਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਦਸ ਕਿਲੋ ਚਵਾਈ ਜਾਊਗੀ ਜੀ।
ਤੋਰ ਦਈਏ ਫਿਰ ਇਹਨਾਂ ਵੀ। ਬਾਕੀ ਹਜੇ ਇੱਕ ਆ ਵੀ ਗਾਂ ਬਿਲਕੁਲ ਹੌਲੇ ਜਿਹੇ ਭਾਅ ਤੁਹਾਨੂੰ ਦਿਖਾਉਣੀ ਹੈ ਜੇ ਗੱਭਣ ਆਏ ਤਿਆਰ ਹੀ ਆ ਬਸ। ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਅੱਜ ਲੈ ਆਓ ਜੀ। ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ, ਡਰਦੀ ਡਰਦੀ ਜੀ ਆ ਸਾਡੇ ਕੋਲੋਂ। ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਵਾ।
ਚਵਾਈ ਬਹੁਤ ਪੋਲੀ ਹੈਪੀ ਭਾਜੀ।
ਆਹ ਦੇਖ ਸਕ ਹਵਾਨਾ ਇਹਦਾ ਲਾਗੇ ਤੋਂ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਤੇ ਇਹਦਾ ਫਿਰ ਮੁੱਲ?
ਹੈਪੀ ਭਾਜੀ, ਮੁੱਲ ਤੇ ਸੱਤਰ ਕਰਦੇ ਜੋ।
ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂਜੀ। ਪੈਂਹਠ ਦੀ ਦੇ ਦਿਓ।
ਪੈਂਹਠ ਦੀ ਨਾ ਦਈਏ, ਯੈਸ ਨੋ ਕਰੀਏ ਇਹਦੀ ਵੀ।
ਹਾਂਜੀ। ਚਲੋ ਤੁਸੀਂ ਆਪੇ ਕਰ ਦਿਓ ਵੀਰ ਜੀ।
ਇਹਦਾ ਵੀ ਹਜ਼ਾਰ ਛੱਡ ਦਈਏ ਸੱਠ ਚੋਂ।
ਚਲੋ ਛਡਾ ਲਓ ਜੀ,
ਠੀਕ ਹੈ, ਮਤਲਬ ਇੱਕ ਘੱਟ ਸੱਠ ਦੀ ਦੇ ਦੋਗੇ।
ਦੇ ਦਾਂਗੇ ਭਾਜੀ।
ਠੀਕ ਹੈ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਇੱਕ ਐਂਡ ਤੇ ਗਾਂ,
ਹਾਂਜੀ। ਇਹ ਗੱਭਣ ਜੋ ਜੀ ਭਾਜੀ।
ਇਹ ਗੱਭਣ ਆ।
ਹਾਂਜੀ।
ਇਹਦਾ ਵੀ ਕੱਦ ਜਿਹੜਾ ਨੋਰਮਲ ਜਿਹਾ ਵਾ, ਬਹੁਤਾ ਵੱਡਾ ਨਹੀਂ ਆ ਤੇ ਬਹੁਤਾ ਛੋਟਾ ਵੀ ਨਹੀਂ ਆ, ਪਰ ਇਹ ਵੀ ਚੱਲਿਓ ਚੰਗੀ ਤਿਆਰ ਹੋਊਗੀ।
ਥਣ ਵਾਨਾ ਬਹੁਤ ਸੋਹਣਾ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਹੈਪੀ ਵੀਰ ਜੀ, ਚੌਦਾਂ ਪੰਦਰਾਂ ਕਿਲੋ ਦੁੱਧ ਆਰਾਮ ਨਾਲ ਦੇਈ ਜਾਏਗੀ।
ਚੌਦਾਂ ਪੰਦਰਾਂ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ।
ਹਾਂਜੀ ਵੀਰ।
ਤੇ ਇਹਦਾ ਫਿਰ ਮੁੱਲ
ਇਹ ਤਾਂ ਨਿੱਕਾ ਜਿਹਾ ਹੀ ਆ, ਤੀਹ ਕੁ ਦੀ ਦੇ ਦਈਏ ਜੀ।
ਵੇਖ ਲਓ, ਛੱਡਣਾ ਕੋਈ ਛੱਡ ਦਈਏ ਇਹ ਚੋਂ ਵੀ।
ਜੋ ਜੋ ਤੁਸੀਂ ਮਾਣ ਕਰਦੇ ਜੋ ਛੱਡ ਦੇ, ਹੋਰ ਹਜ਼ਾਰ ਛੱਡ ਦਾਂਗੇ ਜੀ।
ਦੋ ਹਜ਼ਾਰ ਛੱਡ ਦਈਏ ਇਹਦੇ 'ਚ। ਅੱਛਾ, ਸਤਾਈ ਹਜ਼ਾਰ ਦੀ।
ਹਾਂਜੀ, ਸਾਈਜ਼ ਦੀ ਦੇ ਦਾਂਗੇ।
ਚਲੋ ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੇ ਮਾਨਤਾਨ ਮੌਕੇ ਤੇ ਹੋ ਜਾਣਗੇ ਹਨਾ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਵੀਰ ਜੀ। ਹੋ ਜਾਣਗੇ, ਸਾਰਿਆਂ ਦਾ ਮਾਣ ਹੋਊਗਾ ਜੀ, ਜਿਹੜਾ ਵੀਰ ਲੈਣਾ ਚਾਹੂਗਾ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਭਾਈ।
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਦੋ ਟਾਈਮ ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ।
ਬਸ ਜੀ, ਨ- ਦੋ ਟਾਈਮ ਚਵਾਈ ਇੱਥੇ ਤਸੱਲੀ ਕਰੇ ਜੀ।
ਹਾਂਜੀ,
ਹਾਂਜੀ, ਅਸੀਂ ਜਿੰਨਾ ਦੁੱਧ ਦੱਸਿਆ ਓਨਾ ਚਵਾਵਾਂਗੇ।
ਠੀਕ ਹੈ ਜੀ।
ਹਾਂਜੀ।
ਬਾਕੀ ਜਿੰਨਾ ਕਹਿੰਦੇ ਦੁੱਧ ਦੱਸਿਆ ਓਨਾ ਕੋਈ ਚਵਾਈ ਕਰਕੇ ਖੜੇ। ਤੇ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨੇ ਪਸ਼ੂ ਖਰੀਦਿਆ ਕਰੋ ਆਪਣੀ ਤਸੱਲੀ ਤੇ।